ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਮੀਰਪੁਰ। ਅ, ਜਿਸ ਝੋਨੇ ਦੀਆਂ ਤੁਸੀਂ ਅ, ਤਸਵੀਰਾਂ ਵੇਖ ਰਹੇ ਹੋ, ਇਹ ਝੋਨਾ ਕਰੀਬ ਤਿੰਨ ਏਕੜ ਹੈ। ਤਿੰਨ ਏਕੜ ਪੰਚਾਇਤੀ ਜ਼ਮੀਨ ਦਾ ਠੇਕਾ ਜੇ ਗੁਰਿੰਦਰ ਸਿੰਘ ਨੇ ਦਿੱਤਾ ਸੀ, ਜਿਸ ਵਿੱਚ ਗੁਰਿੰਦਰ ਸਿੰਘ ਨੂੰ ਇੱਕ ਏਕੜ ਦਾ ਕਬਜ਼ਾ ਤਾਂ ਦਵਾ ਦਿੱਤਾ ਗਿਆ ਤੇ ਕਰੀਬ ਦੋ ਏਕੜ ਅ, ਜਿਸ ਵਿੱਚ ਝੋਨਾ ਲੱਗਿਆ ਹੋਇਆ, ਉਸ ਦਾ ਕਬਜ਼ਾ ਨਹੀਂ ਦਵਾਇਆ ਗਿਆ। ਪੰਚਾਇਤੀ ਬੋਲੀ ਹੋਣ ਤੋਂ ਪਹਿਲਾਂ ਹੀ ਕਿਸੇ ਹੋਰ ਵਿਅਕਤੀ ਨੇ ਇਸ ਵਿੱਚ ਝੋਨਾ ਲਗਾ ਦਿੱਤਾ ਹੈ। ਅ, ਜਿਸ ਝੋਨੇ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਸ ਦਾ ਕਬਜ਼ਾ ਪੰਚਾਇਤ ਨੇ ਕਿਉਂ ਨਹੀਂ ਦਵਾਇਆ, ਪੰਚਾਇਤ ਵਿਭਾਗ ਨੇ ਕਿਉਂ ਨਹੀਂ ਦਵਾਇਆ, ਇਹ ਪੰਚਾਇਤ ਵਿਭਾਗ ਦੇ ਅਧਿਕਾਰੀ ਜਾਣਦੇ ਹੋਣਗੇ। ਆਪਣੇ ਕੋਲ ਪਿੰਡ ਮੀਰਪੁਰ ਦੇ ਪਤਵੰਤੇ ਸੱਜਣ ਹਾਜ਼ਰ ਨੇ, ਉਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ, ਕੀ ਗੱਲਬਾਤ ਹੈ। ਹਾਂਜੀ।
ਮੈਂ ਗੁਰਿੰਦਰ ਸਿੰਘ, ਵਾਸੀ ਮੀਰਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਵਸਨੀਕ ਹਾਂ। ਇਹ ਜੋ ਅੱਜ ਮਸਲਾ ਹੈ, ਪੰਚਾਇਤੀ ਜ਼ਮੀਨ ਦਾ ਹੈ। ਪੰਚਾਇਤੀ ਜ਼ਮੀਨ 'ਚ ਬੋਲੀ ਹੋਣ ਤੋਂ ਪਹਿਲਾਂ ਹੀ ਜੀਰੀ ਲੱਗ ਚੁੱਕੀ ਸੀ। ਇਹ ਅਸੀਂ ਪਹਿਲਾਂ ਵੀ ਮੀਡੀਆ 'ਚ ਮੀਡੀਆ ਦੇ ਧਿਆਨ 'ਚ ਲਿਆਂਦਾ ਤੇ ਅਫਸਰਾਂ ਦੇ ਧਿਆਨ 'ਚ ਲਿਆਂਦਾ, ਤੇ ਉਸ ਤੋਂ ਬਾਅਦ ਜੋ ਬੋਲੀ ਹੋਣ ਤੋਂ ਪਹਿਲਾਂ ਹੀ ਝੋਨਾ ਲੱਗ ਚੁੱਕਿਆ ਸੀ, ਉਸ ਦੀ ਕੋਈ ਕਾਰਵਾਈ ਨਹੀਂ ਹੋਈ। ਇੱਕੀ ਜੂਨ ਨੂੰ ਇਹ ਅਸੀਂ ਮਸਲਾ ਉਠਾਇਆ ਸੀਗਾ ਮੀਡੀਆ ਦੇ ਸਾਹਮਣੇ, ਤੇ ਉਸ ਤੋਂ ਬਾਅਦ ਉਦੋਂ ਤੱਕ ਕੋਈ ਬੋਲੀ ਨਹੀਂ ਹੋਈ, ਤੇ ਇਹ ਬੋਲੀ ਚੌਦਾਂ ਜੁਲਾਈ ਨੂੰ ਜਾ ਕੇ ਹੋਈ ਆ। ਚੌਦਾਂ ਜੁਲਾਈ ਨੂੰ ਬੋਲੀ ਹੋਣ ਉਪਰੰਤ ਅਸੀਂ ਜੋ ਇਹ ਜੀਰੀ ਪਹਿਲਾਂ ਦੀ ਲੱਗ ਚੁੱਕੀ ਸੀਗੀ, ਅਸੀਂ ਉਸ ਦੀ ਬੋਲੀ ਦੇ ਦਿੱਤੀ ਹੈ। ਪੰਚਾਇਤੀ ਬੋਲੀ ਅਸੀਂ ਅਸੀਂ ਖੁਦ ਮੈਂ ਆਪ ਦਿੱਤੀ ਆ, ਤੇ ਉਸ ਤੋਂ ਬਾਅਦ ਜ਼ਮੀਨ ਲੈਣ ਤੋਂ ਬਾਅਦ ਅਸੀਂ ਨੇ ਪੈਸੇ ਭਰ ਚੁੱਕੇ ਆ, ਦੋ ਲੱਖ ਸੱਠ ਹਜ਼ਾਰ ਰੁਪਏ ਤਿੰਨ ਕਿੱਲਿਆਂ ਦਾ। ਪਲਾ- ਪਲਾਟ ਨੰਬਰ ਨੌਂ, ਇਹ ਚ ਤਿੰਨ ਕਿੱਲੇ ਨੇ ਜੀ। ਇਹ ਚ ਇੱਕ ਕਿੱਲੇ ਦਾ ਕਬਜ਼ਾ ਸਾਨੂੰ ਮਿਲ ਚੁੱਕਿਆ ਜੀ। ਜੋ ਦੋ ਕਿੱਲੇ ਸੀਗੇ, ਜੋ ਨਜ- ਬੋਲੀ ਹੋਣ ਤੋਂ ਪਹਿਲਾਂ ਹੀ ਲੱਗ ਚੁੱਕੇ ਸੀਗੇ, ਉਹਨਾਂ ਦਾ ਕਬਜ਼ਾ ਸਾਨੂੰ ਹਜੇ ਤੱਕ ਮਿਲਿਆ ਨਹੀਂ।
ਤੁਸੀਂ ਸਰਪੰਚ ਤੇ ਸੈਕਟਰੀ ਨੂੰ ਨਹੀਂ ਮਿਲੇ ਜੀ?
ਸਰਪੰਚ ਸਾਹਿਬ ਕਹਿ ਸਰਪੰਚ ਕਹਿੰਦਾ ਜੀ ਤੁਹਾਡੇ ਕੋਲ ਹੁਣ ਕਬਜ਼ਾ ਹੈ। ਉਹ ਸਾਨੂੰ ਇਸ ਕਬਜ਼ੇ ਦਾ ਸਾਨੂੰ ਇਹ ਪਤਾ ਹੀ ਨਹੀਂ ਜੀ ਵੀ ਉਹ ਬੰਦਿਆਂ ਨੇ ਜੀ ਜਿਨ੍ਹਾਂ ਨੇ ਜੀਰੀ ਲਾਈ ਆ, ਸਾਨੂੰ ਨਹੀਂ ਪਤਾ ਇਹ ਕਿਹੜੇ ਬੰਦਿਆਂ ਨੇ ਲਾਈ ਆ। ਇਹ ਪੰਚਾਇਤ ਨੂੰ ਪਤਾ ਹੈ ਜੀ, ਪੰਚਾਇਤ ਨੇ ਲਵਾਈ ਆ ਜੀ ਇਹ ਜੀਰੀ। ਤੇ ਉਹ ਬ- ਸਰਪੰਚ ਕਹਿੰਦੇ ਜੀ ਤੁਸੀਂ ਜਾ ਕੇ ਜੀਰੀ ਵੱਢ ਲਓ। ਅਸੀਂ ਜੀਰੀ ਵੱਢ ਕਿਵੇਂ ਵੱਢ ਸਕਦੇ ਹਾਂ ਜੀ? ਇਹ ਵਿੱਚ ਰਲਾਈ ਵੀ ਆ ਜ਼ਮੀਨ।
ਸੈਕਟਰੀ ਸੈਕਟਰੀ ਕੀ ਕਹਿੰਦਾ?
ਸੈਕਟਰੀ ਕਹਿੰਦਾ ਜੀ ਇਹ ਕੰਮ ਸੈਕਟਰੀ ਦਾ ਨਹੀਂ ਹੁੰਦਾ, ਮਹਿਕਮੇ ਦਾ ਨਹੀਂ ਹੁੰਦਾ, ਇਹ ਪੰਚਾਇਤ ਦਾ ਹੁੰਦਾ ਹੈ। ਪੰਚਾਇਤ ਕਹਿੰਦੀ ਜੀ ਸਾਡਾ ਕੰਮ ਨਹੀਂ ਇਹ, ਤੁਸੀਂ ਜਾ ਕੇ ਬੀਡੀਓ ਨੂੰ ਮਿਲੋ। ਤੇ ਸਾਨੂੰ ਕੋਈ ਰਾਹ ਨਹੀਂ ਪਾ ਰਹੇ। ਤੇ ਅੱਜ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮਿਲੇ ਸੀਗੇ ਜੀ।
ਅੱਜ ਤੁਸੀਂ ਕਿਹਨੂੰ ਮਿਲੇ ਸੀ? ਉਹਨਾਂ ਨੇ ਕੀ ਕਿਹਾ?
ਸਪੈਸ਼ਲ ਡੀਡੀਪੀਓ ਸਾਹਿਬ ਦੀ ਆਪਣੇ ਡਿਊਟੀ ਲਾਈ ਹੈ ਜੀ। ਅਸੀਂ ਡੀਡੀਪੀਓ ਸਾਹਿਬ ਨੂੰ ਮਿਲੇ ਹਾਂ ਉਸ ਤੋਂ ਬਾਅਦ ਜਾ ਕੇ, ਤੇ ਡੀਡੀਪੀਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਜੀ, ਮੰਗਲਵਾਰ ਨੂੰ ਸੋਲਾਂ ਜੁ ਆਪਣੇ ਸੋਲਾਂ ਸਤੰਬਰ ਨੂੰ ਦਿਨ ਮੰਗਲਵਾਰ ਨੂੰ ਤੁਹਾਡੇ ਕੋਲ ਕਬਜ਼ਾ ਹੋ ਜਾਊਗਾ, ਕਬਜ਼ਾ ਦਵਾ ਦਾਂਗੇ ਅਸੀਂ।
ਹਾਂਜੀ।
ਇਹ ਅੱਜ ਮੈਂ ਗੁਰਜਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਪਿਛਲੇ ਦੋ ਤਿੰਨ ਮਹੀਨਿਆਂ ਤੋਂ ਇੱਕ ਇਹਨਾਂ ਦਾ ਪਿੰਡ ਮੀਰਪੁਰ ਦੇ ਵਿੱਚ ਕਿਸਾਨਾਂ ਦਾ ਮਸਲਾ ਲਟਕ ਰਿਹਾ, ਜੋ ਕਿ ਕਿਸਾਨਾਂ ਨੇ ਜ਼ਮੀਨ ਆਪਣੀ ਬੋਲੀ ਬੋਲੀ ਤੇ ਲਈ ਆ, ਪਰੰਤੂ ਉਹਨਾਂ ਨੂੰ ਕਬਜ਼ਾ ਨਹੀਂ ਦਵਾਇਆ ਜਾ ਰਿਹਾ। ਜਿਸ ਦੇ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਿਆ ਵੀ ਇਹਨਾਂ ਦਾ ਦੋ ਲੱਖ ਸੱਠ ਹਜ਼ਾਰ ਦੇ ਕਰੀਬ ਜਿਹੜੇ ਆ ਪੈਸੇ, ਰਸੀਦਾਂ, ਜਿੰਨਾ ਵੀ ਬੈਂਕ ਦੀ ਸਟੇਟਮੈਂਟ ਦਿੱਤੀ ਆ, ਤੇ ਜਿਹੜੀ ਪੰਚਾਇਤ ਨੇ ਬਿਨਾਂ ਬੋਲੀ ਤੋਂ ਜ਼ਮੀਨ ਤੇ ਕਬਜ਼ਾ ਦਵਾਇਆ, ਉਸ ਪੰਚਾਇਤ ਦੇ ਉੱਤੇ ਕਾਰਵਾਈ ਕਰਾਉਣ ਦੇ ਲਈ ਜੋ ਡਾਇਰੈਕਟਰ ਸਾਹਿਬ ਦੀ ਚਿੱਠੀ ਆਈ ਆ ਵੀ ਪੰਚਾਇਤ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਸਾਰਿਆਂ ਦੇ ਸੰਬੰਧ 'ਚ ਅਸੀਂ ਮਿਲੇ ਆ, ਜਿਹਦੇ ਵਿੱਚ ਸਾਨੂੰ ਅੱਜ ਇਹਨਾਂ ਨੇ ਭਰੋਸਾ ਦਿਵਾਇਆ ਵੀ ਅਸੀਂ ਕੱਲ ਤੱਕ ਇਹ ਕਬਜ਼ਾ ਦਵਾ ਦਿੱਤਾ ਜਾਊਗਾ।
ਇਹ ਕਿਹਨਾਂ ਨੇ ਭਰੋਸਾ ਦਵਾਇਆ ਜੀ?
ਇਹ ਡੀਡੀਪੀਓ ਸਾਹਿਬ ਨੇ ਬੀਡੀਓ ਸਾਹਿਬ ਨੂੰ ਉੱਥੇ ਮੀਟਿੰਗ ਤੁਰੰਤ ਸੱਦ ਕੇ ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਕਬਜ਼ਾ ਦਵਾ ਦਿੱਤਾ ਜਾਵੇਗਾ।
ਹੈਲੋ।
ਹੈਲੋ।
ਹਾਂਜੀ, ਸਰਪੰਚ ਹਰਜੋਤ ਕੌਰ ਦੇ ਪਤੀ ਰਣਜੋਤ ਸਿੰਘ ਬੋਲਦੇ ਆ ਜੀ?
ਹਾਂਜੀ।
ਮੈਂ ਪੱਤਰਕਾਰ Bhinder Maan ਬੋਲਦਾ ਜੀ।
ਹਾਂਜੀ।
ਇਹ ਜਿਹੜਾ ਆਪਣਾ ਪੰਚਾਇਤੀ ਜ਼ਮੀਨ ਦਾ ਜਿਹੜਾ ਮਾਮਲਾ ਹੈ ਦੋ ਕਿੱਲਿਆਂ ਦਾ, ਇਹ ਕੀ ਰੌਲਾ ਜੀ ਇਹ?
व्यक्ति से बात कर रहे हैं उसने आपकी कॉल को होल्ड पर रखा है, कृपया लाइन पर बने रहें।
ਆ ਦੇਖੋ, ਸਰਪੰਚ ਸਾਹਿਬ ਨੇ ਜੀ ਆ ਮੇਰੀ ਕਾਲ ਨੂੰ ਹੋਲਡ ਤੇ ਲਾਤਾ। ਹੈਲੋ, ਹੈਲੋ, ਸਰਪੰਚ ਸਾਹਿਬ ਨੇ ਮੇਰਾ ਫੋਨ ਕੱਟ ਦਿੱਤਾ। ਆਪਣਾ ਪੱਖ ਸਰਪੰਚ ਸਾਹਿਬ ਨੇ ਨਹੀਂ ਦੱਸਿਆ। ਸਰਪੰਚ ਸਾਹਿਬ ਹਰਜੋਤ ਕੌਰ ਦੇ ਪਤੀ ਰਣਜੋਤ ਸਿੰਘ ਨੇ ਆਪਣਾ ਪੱਖ ਨਹੀਂ ਦੱਸਿਆ, ਜਿਸ ਦੇ ਕਾਰਨ ਉਹਨਾਂ ਦਾ ਪੱਖ ਨਹੀਂ ਪਤਾ ਲੱਗ ਸਕਿਆ। ਮੇਰੀ ਚਲਦੀ ਕਾਲ ਕੱਟ ਦਿੱਤੀ ਹੈ। ਹੈਲੋ, ਹੈਲੋ, ਹਾਂਜੀ, ਸੈਕਟਰੀ ਰਾਜਿੰਦਰ ਸਿੰਘ ਜੀ ਮੀਰਪੁਰ?
ਹੈਲੋ। ਹਾਂਜੀ ਹਾਂਜੀ ਸਰ, ਹਾਂਜੀ।
ਪੱਤਰਕਾਰ Bhinder Maan ਬੋਲਦਾ ਜੀ।
ਹਾਂਜੀ ਹਾਂਜੀ।
ਇਹ ਜਿਹੜਾ ਅ, ਪੰਚਾਇਤੀ ਜ਼ਮੀਨ ਦਾ ਦੋ ਕਿੱਲਿਆਂ ਦਾ ਮਾਮਲਾ, ਅ, ਇਹਦਾ ਕੀ ਚੱਕਰ ਹੈ ਜੀ ਇਹ?
ਕੋਈ ਚੱਕਰ ਨਹੀਂ ਜੀ।
ਨਹੀਂ, ਚੱਕਰ ਕਿਉਂ ਨਹੀਂ? ਮਤਲਬ ਠੇਕਾ ਭਰਿਆ ਹੋਇਆ, ਕਬਜ਼ਾ ਇਹਨਾਂ ਨੂੰ ਮਿਲਿਆ ਨਹੀਂਗਾ ਜੀ।
ਕਬਜ਼ਾ ਇਹਨਾਂ ਦੇ ਕੋਲ ਹੈ।
ਨਹੀਂ ਹੈਗਾ ਜੀ, ਕਬਜ਼ਾ ਨਹੀਂ ਹੈਗਾ। ਇਹ ਠੇਕੇ ਤੋਂ ਪਹਿਲਾਂ ਦੋ ਏਕੜ ਕਿਸੇ ਨੇ ਜੀਰੀ ਝੋਨਾ ਲਗਾ ਦਿੱਤਾ। ਕਿਹਨੇ ਲਗਾਇਆ ਜੀ ਇਹ?
ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਸੀ ਵੀ ਕਬਜ਼ਾ ਨਹੀਂ ਹੈਗਾ ਸਾਡੇ ਕੋਲ ਕੋਲ ਕੀ ਕਰੇ ਜੀ?
ਲਿਖਿਆ ਵਾ ਤੁਹਾਡੇ ਲਿਖਿਆ ਵਾ ਤੁਹਾਡੇ ਕੋਲ ਹੈਗਾ ਜੀ?
ਹਾਂਜੀ ਹਾਂਜੀ ਹੈਗਾ।
ਅ, ਜਿਨ੍ਹਾਂ ਨੇ ਮਤਲਬ ਅ, ਪਹਿਲਾਂ ਵਾਹ ਲਈ ਸੀ?
ਹਾਂਜੀ ਹਾਂਜੀ, ਲਿਖਿਆ ਹੋਇਆ ਸਾਡੇ ਕੋਲ।
ਇਹ ਅੱਜ ਡੀਸੀ ਸਾਹਿਬ ਨੂੰ ਮਿਲੇ ਨੇ, ਫਿਰ ਇਹਨਾਂ ਨੂੰ ਅੱਜ ਝੋਨਾ ਵਾਹੁਣ, ਮਤਲਬ ਇਹਨਾਂ ਨੂੰ ਝੋਨੇ ਤੇ ਕਬਜ਼ਾ ਦਵਾਇਆ ਜਾਊਗਾ ਜੀ?
ਹਾਂਜੀ ਹਾਂਜੀ।